ਦਸੰਬਰ ਦੇ ਮਹੀਨੇ ਦਾ ਮਾਰਕੀਟ ਵਾਸਤੇ ਸਭ ਤੋਂ ਇੰਪੋਰਟੈਂਟ ਦਿਨ ਹੈਗਾ ਅੱਜ, ਕਿਉਂਕਿ ਫੈਡ ਰੇਟ ਦਾ ਡਿਸੀਜਨ ਆ ਰਿਹਾ ਰੇਟ ਕੱਟ ਦੇ ਉੱਪਰ ਤੇ ਉਸ ਤੋਂ ਬਾਅਦ ਮਾਰਕੀਟ ਦੇ ਵਿੱਚ ਇੱਕ ਵੱਡਾ ਮੂਵ ਐਕਸਪੈਕਟਡ ਹੈਗਾ। ਤੇ ਇਹਦੇ ਨਾਲ ਨਾਲ ਆਪਾਂ ਗੱਲ ਕਰਾਂਗੇ ਫਰਾਰੀ ਦੇ ਸਟਾਕ ਇੰਨਾ ਕਿਉਂ ਗਿਰ ਰਿਹਾ, ਕੀ ਇਹ ਰਾਈਟ ਟਾਈਮ ਹੈਗਾ ਬਾਏ ਕਰਨ ਦਾ, ਤੇ ਨਾਲ ਅੱਜ ਦੇ ਮੂਵਰ ਔਰੇਕਲ ਐਂਡ ਅਡੋਬ ਦੇ ਵਿੱਚ ਅਰਨਿੰਗਸ ਹੈਗੀਆਂ, ਇਹ ਸਟਾਕ ਕਿੱਧਰ ਨੂੰ ਜਾ ਸਕਦੇ ਆ, ਉਹਦਾ ਐਨਾਲਿਸਿਸ ਲਵਾਂਗੇ। ਪਰ ਪਹਿਲਾਂ ਆਪਾਂ ਗੱਲ ਕਰਦੇ ਹਾਂ ਅੱਜ ਦੇ ਮਾਰਕੀਟ ਐਕਸ਼ਨ ਦੇ ਉੱਪਰ। ਅੱਜ ਦੇਖੋ, ਇੰਟਰਸਟ ਰੇਟ ਕੱਟ ਦੀਆਂ ਸੰਭਾਵਨਾ ਯੂ ਐਸ ਦੇ ਵਿੱਚ ਤਾਂ ਕਾਫੀ ਬਣਦੀਆਂ ਹੈਗੀਆਂ, ਪੱਚੀ ਬੇਸਿਸ ਪੁਆਇੰਟ ਆਲਮੋਸਟ ਨੱਬੇ ਪਰਸੈਂਟ ਜਿਹੜੇ ਪਾਰਟਿਸਪੈਂਟ ਕਹਿ ਰਹੇ ਨੇ ਤੈਅ ਹੀ ਹੈਗਾ। ਲੇਕਿਨ ਉਸ ਤੋਂ ਬਾਅਦ ਕਮੈਂਟਰੀ ਕਿੱਦਾਂ ਦੀ ਹੁੰਦੀ ਹੈ, ਉਹ ਬਹੁਤ ਇੰਪੋਰਟੈਂਟ ਹੋਊਗੀ। ਅਗਰ ਇੰਟਰਸਟ ਰੇਟ ਕੱਟ ਪੰਜਾਹ ਬੇਸਿਸ ਪੁਆਇੰਟ ਆ ਜਾਂਦਾ ਹੈ ਤਾਂ ਫਿਰ ਆਪਾਂ ਨੂੰ ਇੱਕ ਵੱਡੀ ਤੇਜ਼ੀ ਦੇਖਣ ਨੂੰ ਮਿਲ ਸਕਦੀ ਹੈਗੀ ਆ। ਪਰ ਬੈਂਕ ਆਫ ਕੈਨੇਡਾ ਦੇ ਵਿੱਚ ਅੱਜ ਇੰਟਰਸਟ ਰੇਟ ਕੱਟ ਹੋਣ ਦੀ ਸੰਭਾਵਨਾ ਬਹੁਤ ਘੱਟ ਹੈਗੀ ਆ। ਇਸ ਤੋਂ ਇਲਾਵਾ ਜਿਹੜੇ ਸੋਸ਼ਲ ਮੀਡੀਆ ਦੇ ਰਿਲੇਟਡ ਸਟਾਕਸ ਹੈਗੇ ਨੇ, ਉਹਨਾਂ ਤੇ ਧਿਆਨ ਰੱਖਿਓ, ਕਿਉਂਕਿ ਜਿਹੜਾ ਆਸਟ੍ਰੇਲੀਆ ਨੇ ਇੱਕ ਲੈਂਡਮਾਰਕ ਡਿਸੀਜਨ ਲਿਆ ਨਾ, ਟੀਨਸ ਵਾਸਤੇ ਸੋਸ਼ਲ ਮੀਡੀਆ ਬੈਨ ਕਰਤਾ ਆਸਟ੍ਰੇਲੀਆ ਦੇ ਵਿੱਚ, ਉਹਦੇ ਕਰਕੇ ਜਿਹੜੇ ਸੋਸ਼ਲ ਮੀਡੀਆ ਸਟਾਕਸ ਹੈਗੇ ਨੇ ਉਹਨਾਂ ਤੇ ਇਫੈਕਟ ਪੈ ਸਕਦਾ ਹੈ। ਕਿਹਾ ਜਾ ਰਿਹਾ ਕਿ ਦੋ ਲੱਖ ਤੋਂ ਵੀ ਜ਼ਿਆਦਾ ਟਿਕਟੌਕ ਦੇ ਅਕਾਊਂਟ ਇਫੈਕਟ ਹੋਣਗੇ ਤੇ ਚਾਰ ਲੱਖ ਚਾਲੀ ਹਜ਼ਾਰ ਤੋਂ ਜ਼ਿਆਦਾ ਸਨੈਪਚੈਟ ਦੇ ਅਕਾਊਂਟ ਪੌਜ਼ ਜਾਣਗੇ ਤੇ ਡੇਢ ਲੱਖ ਤੋਂ ਜ਼ਿਆਦਾ ਫੇਸਬੁੱਕ ਤੇ ਸਾਢੇ ਤਿੰਨ ਲੱਖ ਤੋਂ ਜ਼ਿਆਦਾ ਅਕਾਊਂਟ ਜਿਹੜੇ ਇੰਸਟਾ ਦੇ ਹੈਗੇ ਨੇ ਉਹ ਪੌਜ਼ ਮੋਡ ਚਲੇ ਜਾਣਗੇ ਜਦ ਤੱਕ ਬੱਚੇ ਸੋਲਾਂ ਸਾਲ ਤੱਕ ਨਹੀਂ ਹੋ ਜਾਂਦੇ। ਮੈਨੂੰ ਪਰਸਨਲੀ ਇਹ ਡਿਸੀਜਨ ਬਹੁਤ ਵਧੀਆ ਲੱਗਿਆ। ਮੈਨੂੰ ਲੱਗਦਾ ਇਹ ਬਹੁਤ ਜ਼ਰੂਰੀ ਆ, ਹੋਰ ਕੰਟਰੀਜ਼ ਨੂੰ ਵੀ ਇਹਨੂੰ ਫੋਲੋ ਕਰਨਾ ਚਾਹੀਦਾ ਤੇ ਇਸ ਕਰਕੇ ਇਹ ਖਬਰ ਦਾ ਇੰਪੈਕਟ ਹੁਣ ਬਾਕੀ ਜਿਹੜੀਆਂ ਕੰਟਰੀਜ਼ ਦੇ ਵਿੱਚ ਪਾਲਿਸੀ ਮੇਕਰ ਤੱਕ ਇਹ ਜਾਊਗਾ। ਹੋਰ ਜਿਹੜੀਆਂ ਕੰਟਰੀਆਂ ਹੈਗੀਆਂ, ਖਾਸ ਕਰ ਜਿਹੜੀਆਂ ਡਿਵੈਲਪ ਕੰਟਰੀ ਹੈਗੀਆਂ, ਜਿਹਦੇ ਵਿੱਚ ਆਪਾਂ ਯੂਰਪ ਦੀ ਗੱਲ ਕਰ ਲਈਏ ਜਾਂ ਸਕੈਂਡੀਨੇਵੀਅਨ ਵਰਗੀਆਂ ਕੰਟਰੀ ਦੀ ਗੱਲ ਕਰ ਲਈਏ, ਉੱਥੇ ਆਲਰੇਡੀ ਇਹ ਡਿਬੇਟ ਸ਼ੁਰੂ ਹੋ ਚੁੱਕੀ ਹੈ ਵੀ ਸਾਨੂੰ ਵੀ ਇਹ ਬੈਨ ਇੱਦਾਂ ਦਾ ਲੈ ਕੇ ਆਉਣਾ ਚਾਹੀਦਾ। ਇਹਦੇ ਬਾਰੇ ਵੀ ਤੁਸੀਂ ਕਮੈਂਟ ਕਰਿਓ ਵੀ ਇਹ ਚੰਗੀ ਗੱਲ ਹੈ ਜਾਂ ਮਾੜੀ ਗੱਲ ਹੈਗੀ ਹੈ। ਲੇਕਿਨ ਇਹਦੇ ਕਰਕੇ ਜਿਹੜੇ ਸੋਸ਼ਲ ਮੀਡੀਆ ਦੇ ਸਟਾਕਸ ਹੈਗੇ ਉਹਨਾਂ ਦੇ ਵਿੱਚ ਪ੍ਰੈਸ਼ਰ ਬਣ ਸਕਦਾ ਹੈਗਾ। ਟੈਕਨੀਕਲ ਲੁੱਕ ਲੈ ਲੈਂਦੇ ਹਾਂ ਮਾਰਕੀਟ ਦੇ ਉੱਪਰ। ਮਾਰਕੀਟ ਦੇ ਵਿੱਚ ਇਸ ਟਾਈਮ ਸ਼ਾਂਤੀ ਹੈ, ਐਕਚੁਅਲੀ ਪਿਛਲੇ ਦੋ ਤਿੰਨ ਦਿਨ ਤੋਂ ਸ਼ਾਂਤੀ ਹੈ ਔਰ ਇਸ ਲਈ ਵੀਡੀਓ ਵੀ ਮੈਂ ਨਹੀਂ ਬਣਾਈ ਸੀ, ਮੈਨੂੰ ਲੱਗ ਨਹੀਂ ਰਿਹਾ ਸੀ ਕਿਸੇ ਪਾਸੇ ਕੋਈ ਐਕਸ਼ਨ ਬਣਦਾ ਹੈਗਾ। ਲੇਕਿਨ ਅੱਜ ਮੈਨੂੰ ਲੱਗਦਾ ਆ ਐਟਲੀਸਟ ਇੱਕ ਪਰਸੈਂਟ ਤੋਂ ਲੈ ਕੇ ਡੇਢ ਪਰਸੈਂਟ ਤੱਕ ਐਕਸ਼ਨ ਦੇਖਣ ਨੂੰ ਮਿਲ ਸਕਦਾ ਹੈ, ਪੋਜ਼ੀਟਿਵ ਜਾਂ ਨੈਗੇਟਿਵ ਸਾਈਡ। ਅਗਰ ਮਾਰਕੀਟ ਦੇ ਵਿੱਚ ਇੰਟਰਸਟ ਰੇਟ ਕੱਟ ਨਹੀਂ ਆਉਂਦਾ ਤਾਂ ਆਪਾਂ ਨੂੰ ਨੈਗੇਟਿਵ ਸਾਈਡ ਵੀ ਦਿਖ ਸਕਦੀ ਹੈ, ਕਿਉਂਕਿ ਜਿਹੜੀ ਦੇਖੋਗੇ ਬੌਂਡ ਯੀਲਡ ਹੈਗੀ ਆ ਉਹ ਵੀ ਮਾਰਕੀਟ ਦੇ ਉੱਪਰ ਪ੍ਰੈਸ਼ਰ ਬਣਾ ਰਹੀ ਹੈ। ਬੌਂਡ ਯੀਲਡ ਆਲਮੋਸਟ ਚਾਰ ਪੁਆਇੰਟ ਦੋ ਦੇ ਆਸ-ਪਾਸ ਚਲੀ ਗਈ ਹੈਗੀ ਹੈ, ਦਸ ਈਅਰ ਬੌਂਡ ਯੀਲਡ ਦੀ ਮੈਂ ਗੱਲ ਕਰ ਰਿਹਾ ਹੈਗਾ। ਅਗਰ ਮਾਰਕੀਟ ਦੇ ਵਿੱਚ ਇੰਟਰਸਟ ਰੇਟ ਨਹੀਂ ਆਉਂਦਾ ਤਾਂ ਇਹ ਹੋਰ ਪ੍ਰੈਸ਼ਰ ਉੱਪਰ ਨੂੰ ਬਣਾ ਸਕਦੀ ਹੈ ਮਾਰਕੀਟ ਦੇ ਉੱਪਰ ਤੇ ਮਾਰਕੀਟ ਦੇ ਵਿੱਚ ਸੌ ਪੁਆਇੰਟ ਤੋਂ ਜ਼ਿਆਦਾ ਦੀ ਗਿਰਾਵਟ ਗਿਰਾਵਟ ਫਿਰ ਆਪਾਂ ਦੇਖ ਸਕਦੇ ਹਾਂ। ਅਗਰ ਮਾਰਕੀਟ ਦੇ ਵਿੱਚ ਇੰਟਰਸਟ ਰੇਟ ਆਉਂਦਾ ਹੈਗਾ ਤੇ ਕਮੈਂਟਰੀ ਵਧੀਆ ਆਉਂਦੀ ਹੈਗੀ ਹੈ ਤਾਂ ਫਿਰ ਆਪਾਂ ਨੂੰ ਬੌਂਡ ਯੀਲਡ ਵੀ ਥੱਲੇ ਨੂੰ ਆਉਂਦੀ ਦਿਖ ਸਕਦੀ ਹੈ ਤੇ ਮਾਰਕੀਟ ਦੇ ਵਿੱਚ ਜੰਪ ਦਿਖ ਸਕਦਾ ਹੈਗਾ। ਸੋ ਇਹ ਅੱਜ ਦਾ ਸਿਨੈਰੀਓ ਬਣਦਾ ਅੰਟਲ ਦੋ ਵਜੇ ਤੱਕ, ਜਦ ਤੱਕ ਡਿਸੀਜਨ ਨਹੀਂ ਆਉਂਦਾ, ਮੈਨੂੰ ਲੱਗਦਾ ਮਾਰਕੀਟ ਵੇਟ ਐਂਡ ਵਾਚ ਦੇ ਸਿਨੈਰੀਓ 'ਚ ਹੀ ਰਹੂਗੀ। ਬਾਕੀ ਮਾਰਕੀਟਸ, ਅਗਰ ਬਾਕੀ ਇੰਟਰਨੈਸ਼ਨਲ ਮਾਰਕੀਟ ਦੀ ਗੱਲ ਕਰੀਏ ਤਾਂ ਉਹ ਵੀ ਵੇਟ ਐਂਡ ਵਾਚ ਦੇ ਮੋਡ ਦੇ ਵਿੱਚ ਹੀ ਹੈਗੀ। ਥੋੜ੍ਹੀ ਜਿਹੀ ਗਿਰਾਵਟ ਇੱਕ ਦੋ ਦਿਨਾਂ ਦੇ ਵਿੱਚ ਆਪਾਂ ਕੁਛ ਮਾਰਕੀਟ ਦੇ ਵਿੱਚ ਦੇਖੀ ਆ, ਇਨਕਲੂਡਿੰਗ ਯੂ ਐਸ ਦਾ ਇੰਡਾਈਸਸ ਆਪਾਂ ਗੱਲ ਕਰੀਏ ਤਾਂ। ਲੇਕਿਨ ਕਮੋਡਿਟੀ ਦੇ ਵਿੱਚ ਭਰਪੂਰ ਐਕਸ਼ਨ ਰਿਹਾ ਹੈਗਾ। ਗੋਲਡ ਦੇ ਵਿੱਚ ਤਾਂ ਐਕਸ਼ਨ ਜਿਹੜਾ ਹੈਗਾ ਹੈਗਾ ਹੀ ਹੈ, ਕਿਉਂਕਿ ਬਿਆਲੀ ਸੌ ਦੇ ਲੈਵਲ ਦੇ ਆਸ-ਪਾਸ ਆਪਾਂ ਖੜ੍ਹੇ ਹਾਂ। ਲੇਕਿਨ ਸਿਲਵਰ ਦੇ ਵਿੱਚ ਐਕਸ਼ਨ ਬਹੁਤ ਜ਼ਬਰਦਸਤ ਹੈਗਾ। ਇਕਾਹਠ ਦਾ ਲੈਵਲ ਵੀ ਆਪਾਂ ਹੁਣ ਕਨਵਿੰਸਿੰਗਲੀ ਤੋੜ ਚੁੱਕੇ ਹਾਂ ਸਿਲਵਰ ਦਾ, ਤੇ ਲੱਗਦਾ ਹੈ ਜਿਹੜਾ ਸੱਤਰ ਪਝੱਤਰ ਦਾ ਜਿਹੜਾ ਟਾਰਗੇਟ ਹੈਗਾ ਹੈ ਐਨਾਲਿਸਟ ਦਾ, ਉਧਰ ਨੂੰ ਸਿਲਵਰ ਇਸ ਟਾਈਮ ਪੁਆਇੰਟ ਆਊਟ ਕਰ ਰਿਹਾ ਹੈਗਾ। ਸੋ ਇਹਦੇ 'ਤੇ ਤੁਸੀਂ ਧਿਆਨ ਰੱਖ ਸਕਦੇ ਹੋ, ਬਣੇ ਰਹਿ ਸਕਦੇ ਹੋ। ਕਾਪਰ ਦੇ ਵਿੱਚ ਵੀ ਅੱਜ ਡੇਢ ਪਰਸੈਂਟ ਦੇ ਆਸ-ਪਾਸ ਦੀ ਤੇਜ਼ੀ ਬਣੀ ਹੋਈ ਹੈ। ਹੁਣ ਗੱਲ ਕਰਦੇ ਹਾਂ ਮੂਵਰ ਦੀ। ਰੇਸ ਜਿਹੜਾ ਸਟਾਕ ਹੈਗਾ ਫਰਾਰੀ ਦਾ, ਜੇ ਤੁਸੀਂ ਦੇਖੋਗੇ ਕਾਫੀ ਦਿਨਾਂ ਤੋਂ ਇਹ ਗਿਰ ਰਿਹਾ ਸਟਾਕ। ਜੇ ਵੀਕਲੀ ਚਾਰਟ ਤੁਸੀਂ ਦੇਖਦੇ ਹੋ ਧਿਆਨ ਨਾਲ ਤੇ ਕਾਫੀ ਗਿਵ ਅਪ ਕਰ ਚੁੱਕਿਆ ਗੇਨ। ਪੰਜ ਸੌ ਵੀਹ ਦੇ ਪ੍ਰਾਈਸ ਹੁੰਦਾ ਸੀਗਾ, ਇਹ ਚਾਰ ਸੌ ਦੇ ਅੰਡਰ ਟ੍ਰੇਡ ਕਰ ਰਿਹਾ। ਅੱਜ ਹੋਰ ਪ੍ਰੀ ਮਾਰਕੀਟ ਦੇ ਵਿੱਚ ਡਾਊਨ ਸਾਈਡ ਖੁੱਲ੍ਹ ਰਿਹਾ, ਕਿਉਂਕਿ ਕਾਫੀ ਸਾਰੇ ਡਾਊਨਗ੍ਰੇਡ ਆਏ ਨੇ ਇਸ ਸਟਾਕ ਦੇ ਉੱਪਰ, ਜਿੱਦਾਂ ਆਪਾਂ ਸੇਲ ਘਟਦੀ ਨਜ਼ਰ ਆ ਰਹੀ ਹੈ, ਖਾਸ ਕਰ ਲਗਜ਼ਰੀ ਸੈਗਮੈਂਟ ਜਿਹੜਾ ਹੈਗਾ ਵਹੀਕਲ ਦੇ ਉੱਪਰ। ਸਾਨੂੰ ਲੱਗਦਾ ਹੈ ਸਟਾਕ ਵਧੀਆ ਹੈਗਾ, ਲੌਂਗ ਟਰਮ ਵਾਸਤੇ ਗੁੱਡ ਸਟਾਕ ਹੈਗਾ। ਜੇ ਇਸ ਲੈਵਲ 'ਤੇ ਆਉਂਦਾ ਹੈਗਾ ਤਿੰਨ ਸੌ ਚਾਲੀ ਤੋਂ ਤਿੰਨ ਸੌ ਦੀ ਰੇਂਜ ਦੇ ਵਿੱਚ, ਉੱਥੇ ਇੱਕ ਸਟਾਕ ਸਟਾਪ ਕਰ ਸਕਦਾ ਹੈ ਅਤੇ ਉੱਥੋਂ ਰੀਬਾਉਂਡ ਹੋ ਸਕਦਾ ਹੈ। ਬਾਕੀ ਆਪਣੀ ਡਿਊ ਡਿਲੀਜੈਂਸ ਜ਼ਰੂਰ ਕਰ ਲਿਓ। ਅਤੇ ਇਸ ਤੋਂ ਇਲਾਵਾ ਅੱਜ ਔਰੈਕਲ ਦੇ ਅਰਨਿੰਗ ਹੈਗੀਆਂ। ਔਰੈਕਲ ਅਰਨਿੰਗ ਤੋਂ ਬਾਅਦ ਵੱਡਾ ਮੂਵ ਕਿਸੇ ਪਾਸੇ ਦਿਖਾ ਸਕਦਾ, ਇਹਨੂੰ ਤੁਸੀਂ ਆਪਣੀ ਵਾਚ ਲਿਸਟ ਰੱਖ ਸਕਦੇ ਹੋ ਫॉर ਅ ਡੇ। ਅਡੋਬ ਆਪਣਾ ਥ੍ਰੀ ਲੈਵਲ ਦਾ ਕੈਂਡੀਡੇਟ ਵੀ ਹੈਗਾ, ਜਿਹੜੀ ਥ੍ਰੀ ਲੈਵਲ ਇਨਵੈਸਟਿੰਗ ਆਪਾਂ ਕਰਦੇ ਹੈਗੇ ਹਾਂ, ਤੇ ਉਹਦੇ ਵਿੱਚ ਇਹ ਅਸੀਂ ਪਿਕ ਕੀਤਾ ਸੀਗਾ ਅਤੇ ਇਹ ਲੱਗਦਾ ਆ ਅਰਨਿੰਗ ਤੋਂ ਬਾਅਦ ਸ਼ਾਇਦ ਆਪਾਂ ਨੂੰ ਜੰਪ ਦਿਖਾ ਸਕਦਾ, ਕਿਉਂਕਿ ਸਟਾਕ ਕਾਫੀ ਗਿਰਿਆ ਹੈਗਾ ਅਤੇ ਹਾਲਾਂਕਿ ਫੰਡਾਮੈਂਟਲੀ ਇੰਨੀ ਮਾੜੀ ਕੰਪਨੀ ਨਹੀਂ ਹੈਗੀ। ਤੋ ਇਹ ਸਟਾਕ ਵੀ ਤੁਸੀਂ ਆਪਣੀ ਨਜ਼ਰ 'ਚ ਰੱਖ ਸਕਦੇ ਹੈਗੇ ਹੋ। ਬਾਕੀ ਫਿਰ ਦੇਖਦੇ ਹਾਂ ਅੱਜ ਮਾਰਕੀਟ 'ਚ ਕੀ ਹੁੰਦਾ ਇੰਟਰਸਟ ਰੇਟ ਦੇ ਡਿਸੀਜਨ ਤੋਂ ਬਾਅਦ।